ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ B S Sodhi. ਫਰੈਂਡਜ਼ ਸਪੋਰਟਸ ਕਲੱਬ ਨਡਾਲਾ ਸਵਰਗੀ ਕੌਮਾਂਤਰੀ ਕਬੱਡੀ ਖਿਡਾਰੀ ਪ੍ਰੀਤਮ ਸਿੰਘ ਪ੍ਰੀਤਾ ਦੀ ਯਾਦ 'ਚ ਕਰਵਾਇਆ ਸੋਲ੍ਹਵਾਂ ਕਬੱਡੀ ਕੱਪ ਅਮਿਟ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ। ਇਸ ਦੌਰਾਨ ਕਬੱਡੀ ਕੱਪ ਦਾ ਉਦਘਾਟਨ ਉੱਘੇ ਸਮਾਜ ਸੇਵੀ ਬੁੱਲਾ ਯੂ ਐਸ ਏ ਤੇ ਟੈਣੀ ਯੂ ਐਸ ਏ ਵੱਲੋਂ ਕੀਤਾ ਗਿਆ। ਉਪਰੰਤ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੀਆਂ ਛੇ ਚੋਟੀ ਦੀਆਂ ਟੀਮਾਂ ਦੇ ਫਸਵੇਂ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਰਾਇਲਜ਼ ਕਿੰਗ ਸ਼ੱਕਰਪੁਰ ਨੇ ਪਹਿਲੇ ਸਥਾਨ ਤੇ ਰਹਿ ਕੇ ਪਹਿਲਾ ਢਾਈ ਲੱਖ ਦਾ ਨਗਦ ਇਨਾਮ ਤੇ ਸ਼ਾਨਦਾਰ ਟਰਾਫੀ ਹਾਸਲ ਕੀਤੀ। ਉਪ ਜੇਤੂ ਰਹੀ ਪੰਜਾਬ ਲਾਇਨਜ਼ ਕੇਸੀ ਮਾਝਾ ਦੇ ਦੋ ਲੱਖ ਦਾ ਨਗਦ ਇਨਾਮ ਹਾਸਲ ਕੀਤਾ। ਬੈਸਟ ਰੇਡਰ ਸਾਜੀ ਸ਼ੱਕਰਪੁਰ ਤੇ ਜਾਫੀ ਫਰਿਆਦ ਸ਼ੱਕਰਪੁਰ ਨੂੰ ਇੱਕ ਇੱਕ ਹਾਰਲੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਤੇ ਹਰੇਕ ਮੈਚ ਦੇ ਬੈਸਟ ਰੇਡਰ ਤੇ ਜਾਫੀ ਨੂੰ ਐਲਸੀਡੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਪਹਿਲਾਂ ਵਿਧਾਇਕ ਰਾਣਾ ਗੁਰਜੀਤ ਹਲਕਾ ਕਪੂਰਥਲਾ, ਹਰਦੇਵ ਸਿੰਘ ਲਾਡੀ ਸੋਰੋਵਾਲੀਆ ਵਿਧਾਇਕ ਸ਼ਾਹਕੋਟ, ਦਲਵੀਰ ਸਿੰਘ ਟੌਂਗ ਵਿਧਾਇਕ ਬਾਬਾ ਬਕਾਲਾ ਸਾਹਿਬ, ਕਰਮਵੀਰ ਸਿੰਘ ਘੁੰਮਣ ਵਿਧਾਇਕ ਦਸੂਹਾ, ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਹਲਕਾ ਇੰਚਾਰਜ ਭੁਲੱਥ ਆਮ ਆਦਮੀ ਪਾਰਟੀ, ਅਮਨਦੀਪ ਸਿੰਘ ਗੋਰਾ ਹਲਕਾ incharge Bhulath Bhajpa, Kuldeep Pathak chairman market committee Dhilwan, Navtej Guggu ਸਮਾਜ ਸੇਵਕ, ਮਨਵੀਰ ਸਿੰਘ ਵਡਾਲਾ ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਪੇਸ਼ ਹੈ ਇੱਕ ਰਿਪੋਰਟ।
ਇਹ ਜੀ ਅਸੀਂ ਹਰ ਸਾਲ ਫਰੈਂਡਸ ਸਪੋਰਟਸ ਵੈਲਫੇਅਰ ਕਲੱਬ ਵੱਲੋਂ ਅਹ, ਬਹੁਤ ਵੱਡਾ ਕਬੱਡੀ ਦਾ ਕੱਪ ਆਰਗੇਨਾਈਜ਼ ਕਰਦੇ ਹਾਂ। ਬਹੁਤ ਵਧੀਆ ਲੈਵਲ ਦੀਆਂ ਟੀਮਾਂ ਜਿਹੜੀਆਂ ਇੱਥੇ ਆਪਦੀ ਖੇਡ ਦਾ ਮੁਜ਼ਾਹਰਾ ਕਰਦੀਆਂ ਨੇ। ਹੁਣ ਪਹਿਲਾ ਮੈਚ ਚੱਲ ਰਿਹਾ, ਬਹੁਤ ਤਕੜਾ ਮੈਚ ਹੋ ਰਿਹਾ ਵਾ ਗੁਰਦਾਸਪੁਰ ਦਾ ਤੇ ਹਰੀ ਸਿੰਘ ਨਲੂਆ ਕਲੱਬ ਦਾ। ਵੱਡੇ ਸਟਾਰ ਜਿਹੜੇ ਨੇ ਇਸ ਤੋਂ ਬਾਅਦ ਆਪਦੀ ਹਾਜ਼ਰੀ ਲਵਾਉਣਗੇ। ਯੂਨਾਈਟਿਡ ਪੰਜਾਬ ਯੂਨਾਈਟਿਡ ਫੈਡਰੇਸ਼ਨ ਦੀਆਂ ਛੇ ਟੀਮਾਂ ਜਿਹੜੀਆਂ ਨੇ, ਉਹਨਾਂ ਦੇ ਸੁਪਰਸਟਾਰ ਪਲੇਅਰ ਜਿਹੜੇ ਇੱਥੇ ਖੇਡਣਗੇ। ਔਰ ਇਹ ਸਾਡਾ ਤਾਂ ਮਕਸਦ ਹੁੰਦਾ ਵਾ ਵੀ ਚੰਗੇ ਪਾਸੇ ਨੌਜਵਾਨ ਪੀੜ੍ਹੀ ਨੂੰ ਲਾਇਆ ਜਾਵੇ ਤੇ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਖੇਡਾਂ ਦੇ ਉਪਰਾਲੇ ਕੀਤੇ ਜਾਣ।
ਰਾਣਾ ਸਾਹਿਬ, ਆਮ ਤੌਰ ਤੇ ਦੇਖਦੇ ਕਈ ਨਗਰਾਂ 'ਚ ਮੈਚ ਹੁੰਦੇ ਆ, ਜਦੋਂ ਟੂਰਨਾਮੈਂਟ ਹੋ ਕੇ ਹਟ ਜਾਂਦੇ ਆ। ਤੁਸੀਂ ਲੰਬੇ ਸਮੇਂ ਤੇ ਲਗਾਤਾਰ ਜਾਰੀ ਰੱਖਿਆ, ਕਿੱਦਾਂ ਇਸ
ਇਹ ਬਹੁਤ ਅੱਛੀ ਗੱਲ ਕੀਤੀ ਤੁਸੀਂ। ਇਹ ਸਾਰੇ ਜਿਹੜੇ ਟੂਰਨਾਮੈਂਟ ਨਾ ਦੋਸਤਾਂ ਦੇ, ਸੱਜਣਾ ਮਿੱਤਰਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਕੱਢੇ ਹੋਏ ਦਸਵੰਧ ਦੇ ਪੈਸੇ ਦੇ ਹੁੰਦੇ ਨੇ। ਜਦੋਂ ਤੱਕ ਤੁਸੀਂ ਇਹ ਜਿਹੜਾ ਸਾਰਾ ਪੈਸਾ ਇਕੱਠਾ ਕਰਕੇ ਸਹੀ ਤਰੀਕੇ ਨਾਲ ਸਹੀ ਜਗ੍ਹਾ ਦੇ ਉੱਤੇ ਲਾਈ ਜਾਂਦੇ ਹੋ, ਤੇ ਫਿਰ ਤੁ- ਤੁਹਾਡੀ ਜਿਹੜੀ ਕੋਈ ਰੁਕਾਵਟ ਨਹੀਂ ਆਉਂਦੀ। ਇਹ ਪ੍ਰਮਾਤਮਾ ਦੇ ਘਰ ਦੀ ਆਵਾਜ਼ ਹੁੰਦੀ ਹੈ ਵੀ ਇਹ ਤੁਹਾਡਾ ਕੰਟੀਨਿਊ ਕੰਮ ਚੱਲੀ ਜਾਂਦਾ ਹੈ। ਜਦੋਂ ਆਪਾਂ ਕੋਈ ਬੇਈਮਾਨੀ ਕਰਦੇ ਹਾਂ ਤੇ ਕਰਦੇ ਹਾਂ, ਤਾਂ ਫਿਰ ਇਹ ਦੋ ਚਾਰ ਟੂਰਨਾਮੈਂਟਾਂ ਪੰਜਾਂ ਤੋਂ ਬਾਅਦ ਇਹ ਸਮਾਪਤੀ ਹੋ ਜਾਂਦੀ ਹੈ। ਸਾਡੇ ਟੂਰਨਾਮੈਂਟ ਸੋਲ੍ਹਵੇਂ ਹੋਣ ਦਾ ਕਾਰਨ ਹੀ ਇਹੋ ਆ, ਅਸੀਂ ਬੜੀ ਇਮਾਨਦਾਰੀ ਨਾਲ ਆਪਣੇ ਸੱਜਣਾ ਮਿੱਤਰਾਂ ਨੇ ਕਦੀ ਪੈਸੇ ਭੇਜੇ, ਕਦੀ ਨਹੀਂ ਵੀ ਭੇਜੇ, ਤੇ ਆਪਦੇ ਕੋਲੋਂ ਵੱਡੇ ਬਜਟ ਹਰ ਸਾਲ ਕਈ ਵਾਰੀ ਮੋਟੇ ਪੈਸੇ ਸਾਨੂੰ ਪਾ ਕੇ ਟੂਰਨਾਮੈਂਟ ਕਰਾਉਣੇ ਪੈਂਦੇ ਨੇ। ਸਰ, ਇਸ ਗੱਲ ਦਾ ਨਿਚੋੜ ਇਹੋ ਹੀ ਆ ਵੀ ਯਾਰ ਜੇ ਉਹਨਾਂ ਦੀ ਕਿਰਤ ਦੀ ਕਮਾਈ ਆ ਤੇ ਸਾਡਾ ਫਰਜ਼ ਬਣਦਾ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਲਾਈਏ, ਫਿਰ ਪ੍ਰਮਾਤਮਾ ਵੀ ਇਹੋ ਜਿਹੀਆਂ ਖੇਡਾਂ ਨੂੰ ਕੰਟੀਨਿਊ ਰੱਖਦਾ।
ਸਰ, ਸੋਲਾਂ ਸਾਲਾਂ 'ਚ ਕੀ ਖੱਟਿਆ ਕਿੰਨੇ ਕੁ ਖਿਡਾਰੀ ਨਿਕਲੇ?
ਖੱਟਿਆ ਖੱਟਿਆ ਐ ਉਹ ਜੀ, ਇਹਨਾਂ ਨੂੰ ਦੇਖ ਕੇ ਇਹਨਾਂ ਦੀ ਪਲੇਅਰਾਂ ਦੇ ਵਿੱਚ ਸ਼ੌਂਕ ਤੇ ਬਹੁਤ ਪੈਦਾ ਹੁੰਦਾ ਵਾ। ਖਿਡਾਰੀ ਜਿਹੜਾ ਨਿਕਲਣਾ ਬਣਨਾ, ਉਹ ਬਹੁਤ ਮੁਕੱਦਰਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਨਾ ਸਾਡਾ ਫਰਜ਼ ਵਾ। ਸਾਡੇ ਇਲਾਕੇ 'ਚ ਬਹੁਤ ਸੁਧਾਰ ਹੋਇਆ ਇਹਨਾਂ ਗੱਲਾਂ ਦੇ ਨਾਲ। ਸਾਡਾ ਇਲਾਕਾ ਐਨ ਆਰ I ਇਲਾਕਾ ਵਾ, ਬਹੁਤ ਲੋਕੀ ਐਪਰੀਸ਼ੀਏਟ ਕਰਦੇ ਆ ਵੀ ਕਬੱਡੀ ਨੂੰ ਪਿਆਰ ਵੀ ਬਹੁਤ ਕਰਦੇ ਆ, ਦਰਸ਼ਕ ਵੀ ਬਹੁਤ ਨੇ, ਖੇਡਣ ਵਾਲੇ ਵੀ ਬਹੁਤ ਨੇ, ਦੇਖਣ ਵਾਲੇ ਵੀ ਬਹੁਤ ਨੇ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ।
ਕਿਹੜੇ ਕਿਹੜੇ ਸਿਆਸੀ ਹਸਤੀ?
ਰਾਣਾ ਗੁਰਜੀਤ ਸਿੰਘ ਜੀ, ਸਾਬਕਾ ਕੈਬਨਿਟ ਮਿਨਿਸਟਰ, ਕਾਂਗਰਸ ਦੇ ਵੱਡੇ ਲੀਡਰ ਨੇ, ਪਹੁੰਚ ਰਹੇ ਨੇ। ਲਾ- ਲਾਡੀ ਸ਼ੇਰੋਵਾਲੀਆ ਜੀ ਆ ਰਹੇ ਨੇ, ਰਾਣਾ ਇੰਦਰ ਪ੍ਰਤਾਪ ਜੀ ਆ ਰਹੇ ਨੇ, ਹੋਰ ਵੀ ਸਾਡੇ ਸੱਜਣ ਮਿੱਤਰ ਐਮਐਲਏ ਨੇ ਵੱਖ-ਵੱਖ ਪਾਰਟੀਆਂ ਦੇ ਬਣੇ, ਉਹ ਵੀ ਹਾਜ਼ਰੀ ਲਾਉਣਗੇ।
ਇਹ ਨਾਲੇ ਦੀ ਕੀ ਖੂਬੀ ਹੈ ਕਿ ਸਾਰੀਆਂ ਪਾਰਟੀਆਂ ਦੇ ਵੱਡੇ ਸਿਆਸਤਦਾਨ
ਜਿਹੜੀਆਂ ਖੇਡਾਂ ਹੁੰਦੀਆਂ, ਇਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਮਿਊਚੁਅਲ ਲੋਕ ਇੱਥੇ ਆਉਂਦੇ ਨੇ, ਮਿਊਚੁਅਲ ਪਲੇਅਰ ਆਉਂਦੇ ਨੇ ਤੇ ਮਿਊਚੁਅਲੀ ਲੀਡਰ ਵੀ ਆ ਜਾਂਦੇ ਨੇ। ਮੈਂ ਤਾਂ ਹਰ ਸਾਲ, ਕਿਉਂਕਿ ਮੈਂ ਕਾਂਗਰਸੀ ਹਾਂ, ਤਾਂ ਆਪਣੇ ਸੱਜਣਾਂ ਦੇ ਨਾਲ ਕਾਂਗਰਸ ਤੇ ਸਾਡੇ ਲੀਡਰ ਸਾਹਿਬਾਨ ਨੂੰ ਪ੍ਰਮੋਟ ਕਰਦਾ ਹੈ। ਕੋਈ ਸਾਡੇ ਕਲੱਬ ਦੇ ਵਿੱਚ ਸੱਜਣ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਵੱਖ-ਵੱਖ ਪਾਰਟੀਆਂ ਦੇ ਨਾਲ ਅੱਛੇ ਸਿਆਸੀ ਸੰਬੰਧ ਨੇ, ਉਹਨਾਂ ਦਾ ਕਰਕੇ ਉਹਨਾਂ ਦਾ ਉਹਨਾਂ ਦੀ ਅਹ, ਸੱਦੇ ਦੇ ਉੱਤੇ ਜੇ ਕੋਈ ਹੋਰ ਵੀ ਲੀਡਰ ਆਉਂਦਾ ਤੇ ਅਸੀਂ ਉਹਨੂੰ welcome ਕਰਾਂਗੇ।
ਆਪਾਂ ਕਹਿ ਰਹੇ ਕਿ ਪਾਰਟੀ ਵਾਈਜ਼ ਉੱਪਰ ਉੱਠ ਕੇ ਹੁੰਦੇ।
ਬਿਲਕੁਲ ਜੀ, ਪਾਰਟੀ ਬਾਜੀ ਕੋਈ ਨਹੀਂ, ਖੇਡਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਆਪੋ ਆਪਣਾ ਸੋਚਣ ਦਾ, ਦੇਖਣ ਦਾ ਨਜ਼ਰੀਆ ਹੁੰਦਾ ਹੈ। ਅਸੀਂ ਤਾਂ ਸਿਰਫ ਤੇ ਕਬੱਡੀ ਤੇ ਕਬੱਡੀ ਨੂੰ ਪ੍ਰਮੋਟ ਕਰਦੇ ਹਾਂ।
ਵੂਮਨ ਕਬੱਡੀ ਦੇ ਵੀ ਕੋਈ ਮੈਚ?
ਵੂਮਨ ਕਬੱਡੀ ਦਾ ਮੈਚ ਸੈਮੀਫਾਈਨਲ ਤੋਂ ਬਾਅਦ ਫਾਈਨਲ ਤੋਂ ਪਹਿਲਾਂ ਖਿਡਾਇਆ ਜਾਊਗਾ। ਕੁੜੀਆਂ ਨੂੰ ਵੀ ਅਸੀਂ ਉੱਪਰ ਚੁੱਕਣ ਦੇ ਵਿੱਚ ਆਪਣੀ ਕੋਸ਼ਿਸ਼ ਹਮੇਸ਼ਾ ਕਰਦੇ
ਰਾਣਾ ਸਾਹਿਬ, ਇੱਕ ਦੇਖਣ ਨੂੰ ਸਾਹਮਣੇ ਆਈ ਗੱਲ ਕਿ ਸਟਾਰਾਂ ਦੇ ਮੈਚ ਬਹੁਤ ਹੋ ਰਹੇ ਆ, ਜਿਹੜੀ ਛੋਟੀ ਕਬੱਡੀ ਨੂੰ ਅੱਗੇ ਲਈ ਪ੍ਰਮੋਟ ਕਰਨ ਲਈ ਕੋਈ ਯੋਜਨਾ ਬਣਾਈ ਹੈ?
ਆ। ਤੁਸੀਂ ਦੇਖਿਆ ਹੋਊਗਾ, ਹੁਣ ਹੀ ਅਸੀਂ ਤਿੰਨ ਮੈਚ, ਇੱਕ ਸੱਤਰ ਦਾ ਮੈਚ, ਦੋ ਬੱਚਿਆਂ ਦੇ, ਇੱਕ ਐਕਸ਼ਨ ਵਾਲੇ ਬੱਚਿਆਂ ਦਾ, ਇੱਕ ਨਾਰਮਲ ਬੱਚਿਆਂ ਦਾ ਮੈਚ ਕਰਾਇਆ। ਇਹ ਜਿਹੜੇ ਦੋ ਛੋਟੀ ਬੱਚੇ ਪਨੀਰੀ ਨੂੰ ਪ੍ਰਮੋਟ ਕਰਨ ਵਾਸਤੇ, ਇਹਨਾਂ ਦੇ ਵੱਡੇ ਇਕੱਠ ਦੇ ਵਿੱਚ ਮੈਚ ਹੋਣਗੇ, ਤਾੜੀਆਂ ਵੱਜਣਗੀਆਂ, ਲੋਕ ਐਪਰੀਸ਼ੀਏਟ ਕਰਨਗੇ, ਇਹਨਾਂ ਨੇ ਹੀ ਵੱਡੇ ਸਟਾਰ ਬਣ ਕੇ ਉੱਭਰਨਾ।
ਇੱਕ ਸਭ ਤੋਂ ਕਿੰਨਾ ਇਨਾਮ ਦਿੱਤਾ ਜਾਣਾ ਕੀ
ਢਾਈ ਲੱਖ ਰੁਪਈਆ ਪਹਿਲਾ ਇਨਾਮ ਤੇ ਦੋ ਲੱਖ ਰੁਪਈਆ ਦੂਜਾ ਇਨਾਮ ਤੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਨੇ। ਹਰ ਮੈਚ ਦੇ ਬੈਸਟ ਰੇਡਰ ਤੇ ਜਾਫੀ ਨੂੰ ਐਲ ਸੀ ਡੀ ਦਿੱਤੇ ਜਾਣੇ।
ਕੀ ਮੈਸੇਜ ਹੈਗਾ ਯੂਥ?
ਯੂਥ ਵਾਸਤੇ ਮੈਸੇਜ ਹੈ, ਕਬੱਡੀ ਦੇ ਨਾਲ ਜੁੜੋ, ਨਰੋਲ ਤੇ ਪਿਓਰ ਕਬੱਡੀ ਖੇਡੋ, ਨਸ਼ੇ ਤੋਂ ਦੂਰ ਰਹੋ ਤੇ ਆਪਣੇ ਪਿੰਡ ਦਾ, ਆਪਣੇ ਨਗਰ ਦਾ, ਆਪਣੇ ਪ੍ਰਦੇਸ਼ ਦਾ ਨਾਮ ਉੱਚਾ ਕਰੋ।